ਹਾਂਜੀ, ਇਸ ਵੀਡੀਓ ਦੇ ਵਿੱਚ ਅਸੀਂ ਸਰਕਾਰ ਦੀਆਂ ਕੁਝ ਨਵੀਆਂ ਯੋਜਨਾਵਾਂ ਤੇ ਨੀਤੀਆਂ ਬਾਰੇ ਚਰਚਾ ਕਰਾਂਗੇ, ਜਿਹੜੀਆਂ ਸਾਲ ਦੇ ਅਖੀਰ ਦਾ ਹਿੱਸਾ ਰਹੀਆਂ ਨੇ। ਇਹਦੇ ਵਿੱਚ ਸਥਾਨਕ ਯੋਜਨਾਬੰਦੀ ਨੂੰ ਉਤਸ਼ਾਹਿਤ ਕਰਨ ਲਈ ਪਿੰਡ ਦਾ ਨਕਸ਼ਾ, ਇਹ ਜਿਹੜੀ ਖਬਰ ਆ ਬਹੁਤ ਮਹੱਤਵਪੂਰਨ ਆ। ਗ੍ਰਾਮ ਪੰਚਾਇਤਾਂ ਦੁਆਰਾ ਸਥਾਨਕ ਯੋਜਨਾਬੰਦੀ ਨੂੰ ਉਤਸ਼ਾਹਿਤ ਕਰਨ ਲਈ ਪੰਚਾਇਤੀ ਰਾਜ ਮੰਤਰਾਲੇ ਨੇ ਭੂਗੋਲਿਕ ਸੂਚਨਾ ਪ੍ਰਣਾਲੀ GIS application gram map launch ਕੀਤੀ ਆ। ਇਹ ਐਪਲੀਕੇਸ਼ਨ ਭੂ ਸਥਾਨਕ ਟੈਕਨੋਲੋਜੀ ਦੀ ਵਰਤੋਂ ਕਰਦੇ ਹੋਏ ਪੰਚਾਇਤ ਪੱਧਰ ਤੇ ਯੋਜਨਾ ਬਣਾਉਣ ਵਿੱਚ ਗ੍ਰਾਮ ਪੰਚਾਇਤ ਦੀ ਸਹੂਲਤ ਤੇ ਸਹਾਇਤਾ ਕਰਦੀ ਹੈ। ਇਹ ਪੰਚਾਇਤ ਦੁਆਰਾ ਵੱਖ-ਵੱਖ ਖੇਤਰਾਂ ਵਿੱਚ ਕੀਤੇ ਜਾਣ ਵਾਲੇ ਵੱਖ-ਵੱਖ ਸਥਾਨਿਕ ਵਿਕਾਸ ਕਾਰਜਾਂ ਦੀ ਬਿਹਤਰ ਯੋਜਨਾਬੰਦੀ ਲਈ ਇੱਕ ਪਲੇਟਫਾਰਮ ਪ੍ਰਦਾਨ ਕਰੇਗਾ ਤੇ ਗ੍ਰਾਮ ਪੰਚਾਇਤ ਵਿਕਾਸ ਯੋਜਨਾ ਲਈ ਸਹਾਇਤਾ ਪ੍ਰਣਾਲੀ ਪ੍ਰਦਾਨ ਕਰੇਗਾ। ਇਸ ਤੋਂ ਇਲਾਵਾ ਇਹ ਐਪ ਕੁਦਰਤੀ ਸਰੋਤਾਂ ਦੇ ਪ੍ਰਬੰਧਨ, ਪਾਣੀ ਦੀ ਸੁਚੱਜੇ ਤਰੀਕੇ ਨਾਲ ਵਰਤੋਂ, ਸੋਕੇ ਦੀ ਰੋਕਥਾਮ, ਸਵੱਛਤਾ, ਖੇਤੀਬਾੜੀ, ਡੈਮਾਂ ਦੀ ਜਾਂਚ, ਸਿੰਚਾਈ ਦੇ ਤਰੀਕੇ ਆਦਿ ਨਾਲ ਸੰਬੰਧਿਤ ਸਾਰੇ ਕੰਮਾਂ ਅਤੇ ਸੰਪਤੀਆਂ ਬਾਰੇ ਭਰਪੂਰ ਜਾਣਕਾਰੀ ਪ੍ਰਦਾਨ ਕਰੇਗਾ। ਤਾਂ ਇਹ ਸੀਗਾ ਪਿੰਡਾਂ ਨਾਲ ਸੰਬੰਧਿਤ ਐਪ, ਜਿਹੜਾ ਗ੍ਰਾਮ ਮੈਪ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਹੁਣ ਗੱਲ ਅਸੀਂ ਕਰਾਂਗੇ ਵਿਸ਼ਵ ਦਾ ਪਹਿਲਾ ਪੋਰਟੇਬਲ ਹਸਪਤਾਲ ਦੀ। ਤਾਂ ਵਿਸ਼ਵ ਦਾ ਪਹਿਲਾ ਪੋਰਟੇਬਲ ਹਸਪਤਾਲ ਆ ਜਿਹੜਾ, ਉਹ 2 ਦਸੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇੱਕ ਅਭਿਲਾਸ਼ੀ ਪ੍ਰੋਜੈਕਟ, ਜਿਹੜਾ ਪ੍ਰੋਜੈਕਟ ਭੀਸ਼ਮ ਦੇ ਨਾਮ ਤੇ ਭਾਰਤ ਹੈਲਥ ਇਨੀਸ਼ੀਏਟਿਵ ਫਾਰ ਸਹਿਯੋਗ ਹਿੱਤ ਐਂਡ ਮੈਤਰੀ, ਇਸ ਦੇ ਹਿੱਸੇ ਵਜੋਂ ਦੁਨੀਆ ਦੇ ਵਿਕਸਿਤ ਦੇ ਪਹਿਲੇ ਪੋਰਟੇਬਲ ਹਸਪਤਾਲ ਆਰੋਗਿਆ ਮਿੱਤਰੀ ਏਡ ਕਿਊਬ ਦਾ ਗੁਰੂਗ੍ਰਾਮ, ਜਿਹੜਾ ਕਿ ਹਰਿਆਣੇ ਵਿੱਚ ਆ, ਉਦਘਾਟਨ ਕੀਤਾ ਗਿਆ। ਇਸ ਵਿੱਚ operation theatre, mini ICU, ventilator, ਖੂਨ ਦੀ ਜਾਂਚ ਕਰਨ ਵਾਲੇ ਉਪਕਰਨ, ਇੱਕ ਐਕਸ-ਰੇ ਮਸ਼ੀਨ, ਇੱਥੋਂ ਤੱਕ ਕਿ ਇੱਕ ਕੁਕਿੰਗ ਸਟੇਸ਼ਨ ਵੀ ਸ਼ਾਮਲ ਆ। ਇਸ ਵਿੱਚ ਆਸਰੇ ਦੀ ਸਹੂਲਤ, ਇੱਕ ਪਾਵਰ ਜਨਰੇਟਰ ਵੀ ਸ਼ਾਮਲ ਆ, ਜੋ ਇਸ ਨੂੰ ਐਮਰਜੈਂਸੀ ਦੌਰਾਨ ਪੂਰੀ ਤਰ੍ਹਾਂ ਸਵੈ ਨਿਰਭਰ ਬਣਾਉਂਦਾ ਹੈ। ਇਹ 72 ਵੱਖ ਹੋਣ ਦੇ ਯੋਗ ਮਿੰਨੀ ਕਿਊਬਸ ਦਾ ਬਣਿਆ ਹੋਇਆ ਹੈ। ਹਰ ਇੱਕ ਐਮਰਜੈਂਸੀ ਪ੍ਰਤੀਕਿਰਿਆ ਅਤੇ ਮਾਨਵਤਾਵਾਦੀ ਯਤਨਾਂ ਲਈ ਬਣਾਇਆ ਗਿਆ ਇੱਕ ਵਿਸ਼ੇਸ਼ ਸਟੇਸ਼ਨ ਆ। ਇਹ ਕਿਊਬ ਹਲਕੇ ਤੇ ਪੋਰਟੇਬਲ ਹੁੰਦੇ ਨੇ, ਏਅਰ ਡਰੋਪ ਤੋਂ ਲੈ ਕੇ ਜ਼ਮੀਨੀ ਆਵਾਜਾਈ ਤੱਕ ਕਿਤੇ ਵੀ ਤੇਜ਼ੀ ਨਾਲ ਵਰਤੇ ਜਾ ਸਕਦੇ ਨੇ।
ਇਹਨਾਂ ਕਿਊਬਜ਼ ਨੂੰ ਲੋੜ ਤੇ ਜਗ੍ਹਾ ਦੇ ਮੁਤਾਬਕ ਵੱਖ-ਵੱਖ ਸੰਯੋਗਾਂ ਵਿੱਚ ਤੋੜਿਆ ਜਾ ਸਕਦਾ ਤੇ ਦੁਬਾਰਾ ਫੇਰ ਜੋੜਿਆ ਜਾ ਸਕਦਾ ਹੈ। ਇਹ ਹਸਪਤਾਲ ਗੋਲੀ ਲੱਗਣ, ਅੱਗ ਲੱਗਣ, ਸਿਰ, ਰੀੜ੍ਹ ਦੀ ਹੱਡੀ ਤੇ ਛਾਤੀ ਦੀਆਂ ਸੱਟਾਂ, ਮਾਮੂਲੀ ਸਰਜਰੀਆਂ, ਫ੍ਰੈਕਚਰ ਤੇ ਜ਼ਿਆਦਾ ਖੂਨ ਵਹਿਣ ਦੇ ਮਾਮਲਿਆਂ ਨੂੰ ਸੰਭਾਲਣ ਦੇ ਸਮਰੱਥ ਹਨ। ਇਹ ਇੱਕ ਸਮੇਂ ਵਿੱਚ 200 ਤੋਂ ਵੱਧ ਮਰੀਜ਼ਾਂ ਦਾ ਇਲਾਜ ਕਰ ਸਕਦਾ ਹੈ। ਤਾਂ ਇਸ ਪਹਿਲ ਕਦਮੀ ਦੇ ਅਧੀਨ ਭਾਰਤ ਜਿਹੜਾ ਏ ਹੁਣ ਤੱਕ ਕੁਦਰਤੀ ਆਫਤਾਂ ਜਿਵੇਂ ਭੂਚਾਲ, ਜ਼ਮੀਨ ਖਿਸਕਣ ਜਾਂ ਹਥਿਆਰਬੰਦ ਸੰਘਰਸ਼ਾਂ ਵਰਗੀਆਂ ਹੋਰ ਮਨੁੱਖਤਾਵਾਦੀ ਸੰਕਟ ਕਾਲਾਂ ਤੋਂ ਪੀੜਤ ਵਿਕਾਸਸ਼ੀਲ ਦੇਸ਼ਾਂ ਨੂੰ ਮਹੱਤਵਪੂਰਨ ਡਾਕਟਰੀ ਸਪਲਾਈ ਪ੍ਰਦਾਨ ਕਰਨ ਦੇ ਯੋਗ ਹੈ। ਤਾਂ ਬਹੁਤ ਮਹੱਤਵਪੂਰਨ ਖਬਰ ਹੈ ਭਾਰਤ ਲਈ। ਅੱਗੇ ਹੈ ਕੇਂਦਰੀ ਕਬਾਇਲੀ ਯੂਨੀਵਰਸਿਟੀ। ਕੇਂਦਰੀ ਕਬਾਇਲੀ ਯੂਨੀਵਰਸਿਟੀ ਸਮੱਕਾ ਸਾਰਾਕਾ, ਇਸ ਦਾ ਜਿਹੜਾ ਮਤਾ ਸੀਗਾ, ਜਿਹੜਾ ਬਿੱਲ ਸੀਗਾ, ਸੋਧ ਬਿੱਲ, ਇਸ ਨੂੰ ਪਾਸ ਕੀਤਾ ਗਿਆ ਏ। ਲੋਕ ਸਭਾ ਨੇ 7 ਦਸੰਬਰ ਨੂੰ ਕੇਂਦਰੀ ਯੂਨੀਵਰਸਿਟੀ ਸੋਧ ਬਿੱਲ 2023 ਨੂੰ ਪਾਸ ਕਰ ਦਿੱਤਾ। ਇਸ ਬਿੱਲ ਵਿੱਚ ਤੇਲੰਗਾਨਾ ਵਿੱਚ ਕੇਂਦਰੀ ਕਬਾਇਲੀ ਯੂਨੀਵਰਸਿਟੀ ਸਥਾਪਿਤ ਕਰਨ ਦੀ ਵਿਵਸਥਾ ਕੀਤੀ ਗਈ ਹੈ। ਯੂਨੀਵਰਸਿਟੀ ਦਾ ਨਾਮ ਸਥਾਨਕ ਕਬਾਇਲੀ ਦੇਵੀ ਹੈ ਜਿਹੜੀ ਸਮੱਕਾ ਅਤੇ ਸਾਰਾਕਾ, ਇਸ ਦੀ ਪ੍ਰਸਿੱਧ ਮਾਂ ਧੀ ਦੀ ਜੋੜੀ ਤੇ ਨਾਮ ਤੇ ਸਮੱਕਾ ਸਰੱਕਾ ਕੇਂਦਰੀ ਕਬਾਇਲੀ ਯੂਨੀਵਰਸਿਟੀ ਰੱਖਿਆ ਜਾਵੇਗਾ। ਇਸ ਦੇ ਨਾਲ ਭਾਰਤ ਦੀ ਕਬਾਇਲੀ ਆਬਾਦੀ ਲਈ ਮੁੱਖ ਤੌਰ ਤੇ ਉੱਚ ਸਿੱਖਿਆ ਤੇ ਖੋਜ ਸਹੂਲਤਾਂ ਪ੍ਰਦਾਨ ਕੀਤੀਆਂ ਜਾਣਗੀਆਂ। ਅੱਜ ਵੀ ਤੇਲੰਗਾਨਾ ਤੇ ਵਾਰੰਗਲ ਜ਼ਿਲ੍ਹੇ ਦੇ ਮੇਦਾਰਮ ਪਿੰਡ ਵਿੱਚ ਹਰ ਸਾਲ ਸਮੱਕਾ ਤੇ ਸਾਰਾਕਾ ਨੂੰ ਸਮਰਪਿਤ ਸਭ ਤੋਂ ਵੱਡੇ ਆਦੀਵਾਸੀ ਮੇਲਿਆਂ ਵਿੱਚੋਂ ਇੱਕ ਦਾ ਆਯੋਜਨ ਕੀਤਾ ਜਾਂਦਾ ਹੈ, ਜਿਸ ਵਿੱਚ ਲਗਭਗ 1 ਕਰੋੜ ਸ਼ਰਧਾਲੂ ਇਕੱਠਾ ਹੁੰਦਾ ਹੈ। ਅਗਲੀ ਯੋਜਨਾ ਦੀ ਗੱਲ ਕਰ ਲਈਏ ਅਸੀਂ ਤਾਂ ਇਹਦੇ ਵਿੱਚ ਮਹਿਲਾ SHGS ਲਈ ਡਰੋਨ। ਕੇਂਦਰੀ ਮੰਤਰੀ ਮੰਡਲ ਨੇ 29 ਨਵੰਬਰ ਨੂੰ ਮਹਿਲਾ ਸਵੈ ਸਹਾਇਤਾ ਸਮੂਹਾਂ, ਇਹਨਾਂ ਨੂੰ ਡਰੋਨ ਮੁਹੱਈਆ ਕਰਾਉਣ ਲਈ 2 ਸਾਲ ਦੀ ਮਿਆਦ ਲਈ 1261 ਕਰੋੜ ਰੁਪਏ ਦੀ ਇੱਕ ਕੇਂਦਰੀ ਸੈਕਟਰ ਯੋਜਨਾ ਨੂੰ ਮਨਜ਼ੂਰੀ ਦਿੱਤੀ ਹੈ। ਇਸ ਸਕੀਮ ਦਾ ਉਦੇਸ਼ 2023-24 ਤੋਂ 2025-26 ਦੀ ਮਿਆਦ ਦੇ ਦੌਰਾਨ 15,000 ਚੁਣੇ ਗਏ ਮਹਿਲਾ SHGS ਨੂੰ ਖੇਤੀਬਾੜੀ ਉਦੇਸ਼ਾਂ, ਮੁੱਖ ਤੌਰ ਤੇ ਨੈਨੋ ਖਾਦਾਂ ਤੇ ਕੀਟਨਾਸ਼ਕਾਂ ਲਈ ਕਿਸਾਨਾਂ ਨੂੰ ਕਿਰਾਏ ਤੇ ਡਰੋਨ ਪ੍ਰਦਾਨ ਕਰਨਾ ਹੈ। ਉਮੀਦ ਕੀਤੀ ਜਾ ਰਹੀ ਹੈ ਕਿ ਇਸ ਯੋਜਨਾ ਦੇ ਤਹਿਤ SHGS ਪ੍ਰਤੀ ਸਾਲ ਘੱਟੋ ਘੱਟ 1 ਲੱਖ ਰੁਪਏ ਦੀ ਵਾਧੂ ਆਮਦਨ ਕਮਾਉਣ ਦੇ ਯੋਗ ਹੋ ਜਾਣਗੇ।
ਇਹ ਸਕੀਮ ਖੇਤੀ ਵਿੱਚ ਉੱਤਮ ਟੈਕਨੋਲੋਜੀ ਨੂੰ ਉਤਸ਼ਾਹਿਤ ਕਰਨ ਵਿੱਚ ਮਦਦ ਕਰੇਗੀ, ਤਾਂ ਜੋ ਕਿਸਾਨਾਂ ਦੀ ਕੁਸ਼ਲਤਾ ਵਿੱਚ ਸੁਧਾਰ ਕੀਤਾ ਜਾ ਸਕੇ, ਫਸਲਾਂ ਦੀ ਪੈਦਾਵਾਰ ਵਿੱਚ ਵਾਧਾ ਕੀਤਾ ਜਾ ਸਕੇ ਤੇ ਕਾਰਜਾਂ ਦੀ ਲਾਗਤ ਘਟਾਈ ਜਾ ਸਕੇ। ਇਸ ਯੋਜਨਾ ਦੇ ਅਧੀਨ ਡਰੋਨ ਦੀ ਖਰੀਦ ਅਤੇ ਸਹਾਇਕ ਉਪਕਰਨਾਂ ਦੇ ਖਰਚਿਆਂ ਲਈ ਮਹਿਲਾ SHGS ਨੂੰ ਲਾਗਤ ਦਾ 80%, ਵੱਧ ਤੋਂ ਵੱਧ 8 ਲੱਖ ਰੁਪਏ ਤੱਕ ਦੀ ਕੇਂਦਰੀ ਵਿੱਤੀ ਸਹਾਇਤਾ ਪ੍ਰਦਾਨ ਕੀਤੀ ਜਾਵੇਗੀ। ਤਾਂ ਇਹ ਵੀ ਇੱਕ ਮਹੱਤਵਪੂਰਨ ਜਿਹੜੀ ਸਕੀਮ ਆ। ਅੱਗੇ ਹੈਗਾ 16ਵੇਂ ਵਿੱਤ ਕਮਿਸ਼ਨ ਦੇ ਗਠਨ ਦੀ ਪ੍ਰਵਾਨਗੀ। ਕੇਂਦਰੀ ਮੰਤਰੀ ਮੰਡਲ ਨੇ 16ਵੇਂ ਵਿੱਤ ਕਮਿਸ਼ਨ ਦੀ ਸੰਦਰਭ ਦੀਆਂ ਸ਼ਰਤਾਂ ਨੂੰ ਪ੍ਰਵਾਨਗੀ ਦੇ ਦਿੱਤੀ ਹੈ, ਜੋ ਕਿ 1 ਅਪ੍ਰੈਲ 2026 ਤੋਂ ਸ਼ੁਰੂ ਹੋਣ ਵਾਲੀ 5 ਸਾਲਾਂ ਦੀ ਮਿਆਦ ਲਈ ਕੇਂਦਰ ਤੇ ਰਾਜਾਂ ਵਿਚਕਾਰ ਮਾਲੀਆ ਵੰਡ ਫਾਰਮੂਲੇ ਦੀ ਸਿਫਾਰਿਸ਼ ਕਰੇਗਾ। ਇਹ ਉਹਨਾਂ ਸਿਧਾਂਤਾਂ ਦਾ ਵੀ ਸੁਝਾਅ ਦੇਵੇਗਾ ਜਿਨ੍ਹਾਂ ਦੁਆਰਾ ਭਾਰਤ ਦਾ ਏਕੀਕ੍ਰਿਤ ਫੰਡ ਤੋਂ ਰਾਜਾਂ ਨੂੰ ਮਾਲੀਆ ਮਦਦ ਦੇਣ ਦਾ ਫੈਸਲਾ ਕੀਤਾ ਜਾਵੇਗਾ ਤੇ ਸੰਵਿਧਾਨ ਦੇ ਅਨੁਛੇਦ 275 ਦੇ ਤਹਿਤ ਉਹਨਾਂ ਨੂੰ ਮਾਲੀਆ ਮਦਦ ਦਿੱਤੀ ਜਾਣ ਵਾਲੀ ਗ੍ਰਾਂਟ ਦੀ ਮਾਤਰਾ ਵੀ ਨਿਰਧਾਰਤ ਕਰੇਗਾ। PMGKAY ਮਿਆਦ 2028 ਤੱਕ ਵਧਾਈ ਗਈ ਹੈ। ਇਹ ਕੀ ਆ? ਕੇਂਦਰੀ ਮੰਤਰੀ ਮੰਡਲ ਨੇ 29 ਨਵੰਬਰ ਨੂੰ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨਾ ਯੋਜਨਾ ਨੂੰ ਅਗਲੇ 5 ਸਾਲ ਲਈ, ਅਰਥਾਤ 1 ਜਨਵਰੀ 2024 ਤੋਂ 31 ਦਸੰਬਰ 2028 ਤੱਕ ਵਧਾਉਣ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਸ ਯੋਜਨਾ ਅਧੀਨ 81 ਕਰੋੜ ਗਰੀਬ ਲੋਕਾਂ ਨੂੰ ਪ੍ਰਤੀ ਮਹੀਨਾ 5 ਕਿਲੋਗ੍ਰਾਮ ਤੇ ਅੰਤੋਦਿਆ ਸਕੀਮ ਅਧੀਨ ਕਵਰ ਕੀਤੇ ਪਰਿਵਾਰਾਂ ਨੂੰ 35 ਕਿਲੋਗ੍ਰਾਮ ਮੁਫਤ ਅਨਾਜ ਪ੍ਰਤੀ ਮਹੀਨਾ ਮਿਲਦਾ ਹੈ। PMGKY ਵਿਸ਼ਵ ਦੀਆਂ ਸਭ ਤੋਂ ਵੱਡੀਆਂ ਸਮਾਜ ਭਲਾਈ ਸਕੀਮਾਂ ਵਿੱਚੋਂ ਇੱਕ ਹੈ, ਜਿਸ ਦਾ ਉਦੇਸ਼ 5 ਸਾਲਾਂ ਦੀ ਮਿਆਦ ਵਿੱਚ 11.80 ਲੱਖ ਕਰੋੜ ਰੁਪਏ ਦੀ ਅੰਦਾਜ਼ਨ ਲਾਗਤ ਨਾਲ ਭੋਜਨ ਤੇ ਪੋਸ਼ਣ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੈ। ਤਾਂ ਇਹ ਸੀਗੀਆਂ ਕੁਛ ਸਕੀਮਾਂ। ਅੱਗੇ ਅਸੀਂ ਨਵੰਬਰ ਦੀਆਂ ਸਕੀਮਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ, ਤਾਂ ਬਣੇ ਰਹੋ ਚੈਨਲ ਦੇ ਨਾਲ। ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ। ਮਿਲਦੇ ਹਾਂ ਫਿਰ ਨੈਕਸਟ। Okay, thanks.